ਇਹ ਰੋਜ਼ ਦਾ ਦਾ ਸੌ ਕਰੋੜ ਰੁਪਈਆ ਕਰਜ਼ਾ ਲੈਂਦੇ ਆ ਤੇ ਘੱਟ ਤੋਂ ਘੱਟ ਦੋ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਈਆ ਪੰਜਾਬ ਤੇ ਹੋ ਗਿਆ।
ਤੁਸੀਂ ਸੁਣਿਆ ਕਿਵੇਂ ਇੱਕ ਹਫ਼ਤਾ ਪਹਿਲਾਂ ਚੱਬੇਵਾਲ ਸਾਹਿਬ ਨੂੰ ਜਿਹੜਾ ਇਦਾਂ ਲੱਗ ਰਿਹਾ ਸੀਗਾ ਕਿ ਪੰਜਾਬ ਸਰਕਾਰ ਜਿਹੜੀ ਹੈ ਇਹ ਤਾਂ ਰੋਜ਼ ਹੀ ਸੌ ਕਰੋੜ ਦਾ ਕਰਜ਼ਾ ਲੈ ਰਹੀ ਹੈ, ਪੰਜਾਬ ਸਰਕਾਰ ਜਿਹੜੀ ਹੈ ਇਹਨਾਂ ਨੂੰ ਸਮਝ ਹੀ ਨਹੀਂ ਲੱਗ ਰਹੀ ਵੀ ਖਰਚਾ ਕਰਨਾ ਕਿਵੇਂ ਹੈ, ਆਵਾਗੌਣ ਜਿਹੜੇ ਆ ਖਰਚੇ ਕੀਤੇ ਜਾ ਰਹੇ ਆ ਔਰ ਉਹਦੇ ਵਾਸਤੇ ਜਿਹੜਾ ਰੋਜ਼ਾਨਾ ਸੌ ਕਰੋੜ ਦਾ ਜਿਹੜਾ ਕਰਜ਼ਾ ਲਿਆ ਜਾ ਰਿਹਾ ਔਰ ਇਹ ਕਰਜ਼ੇ ਦਾ ਭਾਰ ਕਿਹਦੇ ਸਿਰ ਚੜ੍ਹ ਰਿਹਾ? ਪੰਜਾਬੀਆਂ ਦੇ ਸਿਰ ਚੜ੍ਹ ਰਿਹਾ। ਇਹ ਸਿਰ ਦੇ ਉੱਤੇ ਜਿਹੜਾ ਪੰਡ ਰੱਖ ਕੇ ਵੀ ਵਿਧਾਨ ਸਭਾ ਪਹੁੰਚੇ ਸੀਗੇ ਐਜ਼ ਏ ਸਿੰਬਲ ਕਿ ਦੇਖੋ ਪੰਜਾਬ ਸਿਰ ਤਾਂ ਕਰਜ਼ਾ ਬਹੁਤ ਹੋ ਗਿਆ। ਹੁਣ ਤੁਸੀਂ ਆਹ ਵੀਡੀਓ ਦੇਖੋ।
ਮੈਂ ਗਰੀਬੀ ਅੱਤ ਦੀ ਦੇਖੀ ਹੈ। ਰਾਜਨੀਤੀ ਚ ਆਉਣ ਦਾ ਮੇਰਾ ਇੱਕੋ ਹੀ ਮਕਸਦ ਸੀ, ਗਰੀਬਾਂ ਦਾ ਵਿਕਾਸ। ਉਸ ਤੋਂ ਵੀ ਉੱਪਰ ਮੈਂ ਸਮਝਦਾ ਕਿ ਸਾਡੇ ਹਰ ਸਿਟੀਜ਼ਨ ਲਈ, ਹਰ ਦੇਸ਼ ਵਾਸੀ ਲਈ, ਹਰ ਪੰਜਾਬੀ ਲਈ ਜਿਹੜੀਆਂ ਸਿਹਤ ਸੇਵਾਵਾਂ ਹੈ, ਉਹ ਬਹੁਤ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੱਲੋਂ ਆਮ ਆਦਮੀ ਕਲੀਨਿਕ ਜਾਂ ਸਿਹਤ ਸੇਵਾਵਾਂ ਬਿਹਤਰ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ, ਮੈਂ ਉਹਨਾਂ ਦੀ ਇਸ ਸੋਚ ਤੋਂ ਪ੍ਰਭਾਵਿਤ ਹਾਂ।
ਹੁਣ ਇਸ ਵੀਡੀਓ ਦੇ ਵਿੱਚ ਚੱਬੇਵਾਲ ਸਾਹਿਬ ਦੇ ਨਾਲ ਬੈਠਾ ਕੌਣ ਹੈ? ਇਸ ਵੀਡੀਓ ਦੇ ਵਿੱਚ ਚੱਬੇਵਾਲ ਸਾਹਿਬ ਨਾਲ ਬੈਠੇ ਆ ਹਰਪਾਲ ਚੀਮਾ, ਜਿਹੜੇ ਇਸ ਵੇਲੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ। ਔਰ ਇਹੀ ਹਰਪਾਲ ਚੀਮਾ ਜਿਹੜੇ ਆ ਇੱਕ ਹਫ਼ਤੇ ਪਹਿਲਾਂ ਤੱਕ ਸੌ ਕਰੋੜ ਰੋਜ਼ਾਨਾ ਕਰਜ਼ਾ ਲੈ ਰਹੇ ਸੀ, ਜਿਹਦੇ ਕਰਕੇ ਚੱਬੇਵਾਲ ਸਾਹਿਬ ਨੂੰ ਸਿਰ ਦੇ ਉੱਤੇ ਪੰਡ ਚੱਕਣੀ ਪਈ, ਵਿਧਾਨ ਸਭਾ ਜਾਣਾ ਪਿਆ, ਮੀਡੀਆ ਇਕੱਠਾ ਕਰਨਾ ਪਿਆ ਵੀ ਭਾਈ ਪੰਜਾਬ ਦੇ ਸਿਰ ਤਾਂ ਕਰਜ਼ਾ ਹੀ ਬਹੁਤ ਹੋ ਗਿਆ। ਔਰ ਹੁਣ ਚੱਬੇਵਾਲ ਸਾਹਿਬ ਇਹ ਕਹਿ ਰਹੇ ਆ ਕਿ ਇਹਨਾਂ ਦੀਆਂ ਤਾਂ ਨੀਤੀਆਂ ਹੀ ਬਹੁਤ ਵਧੀਆ ਨੇ, ਇਹ ਤਾਂ ਕੰਮ ਹੀ ਬਹੁਤ ਵਧੀਆ ਕਰ ਰਹੇ ਆ, ਖਾਸ ਤੌਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਤੇ ਸਿਹਤ ਦੇ ਖੇਤਰ ਦੇ ਵਿੱਚ, ਐਜੂਕੇਸ਼ਨ ਤੇ ਹੈਲਥ ਸਰਵਿਸਿਜ਼ ਦੇ ਵਿੱਚ ਕੰਮ ਹੀ ਆਮ ਆਦਮੀ ਪਾਰਟੀ ਬਹੁਤ ਵਧੀਆ ਕਰ ਰਹੀ ਆ। ਮੈਂ ਤਾਂ ਮੁਤਾਸਰ ਹੀ ਇੰਨਾ ਹੋਇਆ ਇਹਨਾਂ ਦੇ ਏਜੰਡੇ ਤੋਂ, ਇਹਨਾਂ ਵੱਲੋਂ ਕੀਤੇ ਜਾ ਰਹੇ ਕੰਮਾਂ ਤੋਂ। ਤੇ ਇੱਕ ਹਫ਼ਤੇ ਪਹਿਲਾਂ ਚੱਬੇਵਾਲ ਸਾਹਿਬ ਨੂੰ ਜਿਹੜਾ ਵਾ ਉਹ ਕੀ ਹੋ ਗਿਆ ਸੀ? ਹੁਣ ਕਿਹੜੀਆਂ ਐਨਕਾਂ ਜਿਹੜੀਆਂ ਚੱਬੇਵਾਲ ਸਾਹਿਬ ਨੇ ਬਦਲ ਲਈਆਂ, ਜਿਹਦੇ 'ਚ ਹੁਣ ਦਿਖਣ ਲੱਗ ਪਿਆ ਵੀ ਕੰਮ ਹੋਈ ਬਹੁਤ ਵਧੀਆ ਰਿਹਾ, ਵੀ ਨੀਤੀਆਂ ਤਾਂ ਹੈ ਹੀ ਵਧੀਆ ਵਧੀਆ, ਭਾਵੇਂ ਤੁਸੀਂ ਸੌ ਕਰੋੜ ਛੱਡ ਕੇ ਰੋਜ਼ ਦਾ ਦੋ ਸੌ ਕਰੋੜ ਕਰਜ਼ਾ ਲਓ, ਗੱਲ ਹੀ ਕੋਈ ਨਹੀਂ, ਇਹ ਤਾਂ ਲੋਕਾਂ ਦੇ ਵੈਲਫੇਅਰ ਤੇ ਪੈਸਾ ਖਰਚ ਹੋ ਰਿਹਾ। ਔਰ ਨਾਲ ਦੀ ਨਾਲ ਧੰਨਵਾਦ ਵੀ ਕਰ ਰਹੇ ਆ ਭਗਵੰਤ ਮਾਨ ਹੋਣਾ ਦਾ। ਔਰ ਉਦੋਂ ਜਿਹੜਾ ਵਾ ਇਹ ਭਗਵੰਤ ਮਾਨ ਸਰਕਾਰ ਨੂੰ ਭੰਡ ਰਹੇ ਸੀ, ਔਰ ਅੱਜ ਤਾਂ ਧੰਨਵਾਦ ਕਰਦੇ ਪਏ ਆ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਵੀ ਇਹਨਾਂ ਦੀਆਂ ਨੀਤੀਆਂ ਬਹੁਤ ਵਧੀਆ ਨੇ। ਇਹ ਜਿਹੜੀ ਸਿਆਸਤ ਹੈ ਨਾ, ਇਹ ਬੜੀ ਰੋਚਕ ਸੈਰ ਹੁੰਦੀ ਹੈ। ਇਹ ਸਫ਼ਰ ਜਿਹੜਾ ਸਿਆਸਤ ਦਾ ਬੜਾ ਰੋਚਕ ਹੁੰਦਾ। ਬੰਦਾ ਜਦੋਂ ਸਵੇਰੇ ਘਰੋਂ ਨਿਕਲਦਾ ਨਾ, ਉਹ ਕਿਸੇ ਹੋਰ ਨਾਲ ਤੁਰਦਾ, ਅੱਗੇ ਜਾ ਕੇ ਉਹਦਾ ਦਿਲ ਕਰਦਾ ਵੀ ਹੁਣ ਪਿਆਸ ਲੱਗੀ ਆ, ਤੁਰਦਿਆਂ ਤੁਰਦਿਆਂ ਥਕੇਵਾਂ ਹੋ ਗਿਆ ਤੇ ਇਹ ਲੱਗੀ ਆ ਗਲਾਸ ਪਾਣੀ ਦਾ ਪੀ ਲਈਏ, ਤੇ ਜਦੋਂ ਗਲਾਸ ਪਾਣੀ ਦਾ ਉਹ ਪੀਣ ਜਾਂਦਾ ਨਾ ਤੇ ਬੰਦਾ ਬਦਲ ਜਾਂਦਾ।
ਫਿਰ ਸਫ਼ਰ ਤੈਅ ਕਰਦਾ, ਫਿਰ ਬੰਦਾ ਕਹਿੰਦਾ ਵੀ ਹੁਣ ਜਿਹੜਾ ਵਾ ਗਿਆਰਾਂ ਸਾਢੇ ਗਿਆਰਾਂ ਹੋ ਗਏ, ਜਿਹੜਾ ਇੱਕ ਪਰੌਂਠਾ ਖਾਈਏ ਤੇ ਨਾਲ ਚਾਹ ਪੀਏ। ਜਦੋਂ ਉਹ ਚਾਹ ਤੇ ਪਰੌਂਠਾ ਖਾਣ ਜਾਂਦਾ ਕਿਸੇ ਢਾਬੇ ਤੇ, ਤੇ ਬੰਦਾ ਫਿਰ ਬਦਲ ਜਾਂਦਾ। ਫਿਰ ਅੱਗੇ ਜਾ ਕੇ ਬੰਦੇ ਨੂੰ ਲੱਗਦਾ ਵੀ ਹੁਣ ਵੱਜ ਗਏ ਆ ਢਾਈ ਤਿੰਨ, ਹੁਣ ਖਾਈਏ ਦੁਪਹਿਰ ਦੀ ਰੋਟੀ। ਜਦੋਂ ਬੰਦਾ ਦੁਪਹਿਰ ਦੀ ਰੋਟੀ ਖਾਣ ਲਈ ਕਿਸੇ ਢਾਬੇ ਤੇ ਬਹਿੰਦਾ ਤਾਂ ਫੇਰ ਬੰਦਾ ਜਿਹੜਾ ਉਹਦਾ ਸਾਥੀ ਹੁੰਦਾ ਨਾ, ਜਿਹੜਾ ਸਫ਼ਰ ਤੇ ਤੁਰਿਆ ਹੁੰਦਾ, ਉਹ ਫੇਰ ਬਦਲ ਜਾਂਦਾ। ਇਸੇ ਤਰ੍ਹਾਂ ਲੌਢੇ ਵੇਲੇ ਦੀ ਚਾਹ ਜਦੋਂ ਬੰਦਾ ਪੀਂਦਾ, ਇਹ ਸਿਆਸਤਦਾਨ ਦੀ ਗੱਲ ਕਰ ਰਿਹਾ ਮੈਂ, ਤੇ ਉਦੋਂ ਫੇਰ ਜਿਹੜਾ ਸਾਥੀ ਬਦਲ ਜਾਂਦਾ। ਔਰ ਆਖਰਕਾਰ ਸ਼ਾਮ ਵੇਲੇ ਜਾਂ ਹਨੇਰੇ ਇਹ ਜਦੋਂ ਆਪਣੀ ਮੰਜ਼ਿਲ ਤੇ ਪਹੁੰਚਦੇ ਆ ਤਾਂ ਸਾਥੀ ਜਿਹੜਾ ਉਹ ਬਦਲ ਚੁੱਕਾ ਹੁੰਦਾ। ਦਰਅਸਲ ਜਿਹੜਾ ਸਿਆਸਤਦਾਨ ਹੁੰਦਾ ਉਹਨੂੰ ਆਪਣਾ ਏਜੰਡਾ, ਉਹਨੂੰ ਆਪਣੀ ਉਹਦੀ ਮੈਥਮੈਟਿਕਸ, ਉਹਨੂੰ ਆਪਣਾ ਵਿਜ਼ਨ ਬਿਲਕੁਲ ਕਲੀਅਰ ਹੁੰਦਾ ਕਿ ਮੈਂ ਕੀ ਕਰਨਾ। ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਵੀ ਲੋਕ ਉਹਦੇ ਨਾਲ ਕਿਹੜੇ ਤੁਰੇ ਸੀ, ਜਦੋਂ ਸਵੇਰੇ ਘਰੋਂ ਤੁਰਿਆ ਸੀ ਕੌਣ ਉਹਦੇ ਨਾਲ ਸੀ, ਸਿਰਫ ਉਹਦਾ ਜਿਹੜਾ ਨਿਸ਼ਾਨਾ ਉਹ ਬਿਲਕੁਲ ਕਲੀਅਰ ਹੁੰਦਾ। ਸੋ ਇਸੇ ਤਰ੍ਹਾਂ ਚੱਬੇਵਾਲ ਸਾਹਿਬ ਨੂੰ ਵੀ ਇਦਾਂ ਲੱਗਦਾ ਵੀ ਮੇਰਾ ਨਿਸ਼ਾਨਾ ਤਾਂ ਇਹੋ ਹੀ ਸੀਗਾ ਕਿ ਮੈਂ ਜਿਹੜਾ ਲੋਕ ਸਭਾ ਦੇ ਵਿੱਚ ਪਹੁੰਚਣਾ, ਵਿਧਾਨ ਸਭਾ ਮੈਂ ਦੋ ਵਾਰੀ ਜਾ ਆਇਆ, ਹੁਣ ਮੇਰਾ ਅਗਲਾ ਨਿਸ਼ਾਨਾ ਇਹੀ ਹੈ ਕਿ ਮੈਂ ਲੋਕ ਸਭਾ ਪਹੁੰਚਾਂ। ਇਸੇ ਦੇ ਚਲਦਿਆਂ ਇਹਨਾਂ ਨੂੰ ਲੱਗਾ ਕਿ ਸ਼ਾਇਦ ਮੈਨੂੰ ਕਾਂਗਰਸ ਪਾਰਟੀ ਨੇ ਟਿਕਟ ਦੇਣੀ ਨਹੀਂ ਹੈ, ਪਰ ਮੈਂ ਤਾਂ ਜ਼ਰੂਰ ਪਹੁੰਚਣਾ। ਹੁਣ ਅੱਧਾ ਕੁ ਸਫ਼ਰ ਤਾਂ ਮੈਂ ਤੈਅ ਕਰ ਲਿਆ, ਤਾਂ ਅੱਧਾ ਵੀ ਕਾਹਦਾ, ਲੌਢੇ ਵੇਲੇ ਦੀ ਚਾਹ ਮੈਂ ਪੀ ਲਈ ਆ, ਹੁਣ ਕੇਵਲ ਰਾਤ ਦਾ ਖਾਣਾ ਰਹਿ ਗਿਆ। ਤਾਂ ਇਹ ਹੁਣ ਮੈਂ ਜਿਹੜਾ ਆਮ ਆਦਮੀ ਪਾਰਟੀ ਨਾਲ ਖਾਣਾ, ਹੋ ਸਕਦਾ ਜਿੱਤ ਵੀ ਜਾਣ, ਜੇ ਜਿੱਤ ਗਏ ਤਾਂ ਇਹਨਾਂ ਦਾ ਜਿਹੜਾ ਇਹ ਸਫ਼ਰ ਹੈ ਇਹ ਮੁਕੰਮਲ ਵੀ ਹੋ ਜਾਏਗਾ। ਸੋ ਇਹ ਇਕੱਲੇ ਨਹੀਂ ਹੈ, ਬਹੁਤ ਸਾਰੇ ਲੀਡਰ ਜਿਹੜੇ ਆ ਉਹਨਾਂ ਨੂੰ ਜਦੋਂ ਚੋਣਾਂ ਲਾਗੇ ਆ ਜਾਂਦੀਆਂ ਉਹਨਾਂ ਨੂੰ ਘਰ ਵਾਪਸੀ ਯਾਦ ਆ ਜਾਂਦੀ ਹੈ, ਉਹਨਾਂ ਨੂੰ ਆਪਣੇ ਘਰ 'ਚ ਹੀ ਨੁਕਸ ਜਿਹੜੇ ਆ ਉਹ ਦਿਸਣ ਲੱਗ ਪੈਂਦੇ ਆ, ਦੂਜੀਆਂ ਪਾਰਟੀਆਂ ਦੇ ਜਿਹੜੇ ਆ ਕੀਤੇ ਕਾਰਜ ਜਿਹੜੇ ਆ ਉਹ ਬਹੁਤ ਵਧੀਆ ਲੱਗਣ ਲੱਗ ਪੈਂਦੇ ਆ। ਹਾਲ ਹੀ ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਤੋਂ ਵਿਧਾਇਕ ਰਹੇ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਆ ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਸੋ ਇਸੇ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹਿੰਦਾ। ਇਹ ਤੇ ਪੰਜਾਬ ਦੀ ਗੱਲ ਹੈ, ਸੁਖਦੇਵ ਸਿੰਘ ਢੀਂਡਸਾ ਹੁਣਾਂ ਦੀ ਗੱਲ ਕਰ ਲਈਏ, ਅਕਾਲੀ ਦਲ ਸੰਯੁਕਤ ਬਣਾਇਆ ਸੀ ਛੇ ਸਾਲ ਪਹਿਲਾਂ, ਵੱਖ ਹੋ ਗਏ ਸੀਗੇ ਅਕਾਲੀ ਦਲ ਬਾਦਲ ਤੋਂ, ਤੇ ਆ ਪੰਜ ਮਾਰਚ ਨੂੰ ਜਿਹੜਾ ਉਹ ਫੇਰ ਅਕਾਲੀ ਦਲ ਬਾਦਲ ਦੇ ਵਿੱਚ ਆ ਗਏ। ਬੀਬੀ ਜਗੀਰ ਕੌਰ ਹੋਣੀ ਜਿਹੜੇ ਆ ਇਹ ਫੇਰ ਅਕਾਲੀ ਦਲ ਚ ਆ ਗਏ। ਹਾਲਾਂਕਿ ਇਹ ਆ ਮੰਨਦੇ ਆ ਵੀ ਮੈਂ ਅਕਾਲੀ ਦਲ ਚੋਂ ਕਿਤੇ ਬਾਹਰ ਗਈ ਨਹੀਂ ਸੀ, ਪਰ ਮੈਂ ਜਿਹੜਾ ਇਹ ਅਕਾਲੀ ਦਲ ਦੇ ਵਿੱਚ ਮੁੜ ਤੋਂ ਉਹਨਾਂ ਨੂੰ ਜੁਆਇਨ ਕਰ ਲਿਆ ਤੇ ਅਸੀਂ ਰਲ ਕੇ ਜਿਹੜਾ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ। ਪਰਨੀਤ ਕੌਰ ਹੋਣੀ ਚਾਰ ਵਾਰੀ ਸੰਸਦ ਮੈਂਬਰ ਰਹੇ ਕਾਂਗਰਸ ਤੋਂ, ਕੈਪਟਨ ਅਮਰਿੰਦਰ ਸਿੰਘ ਭਾਜਪਾ 'ਚ ਚਲੇ ਗਏ ਤੇ ਕੱਲ ਜਿਹੜੇ ਆ ਪਰਨੀਤ ਕੌਰ ਹੋਣੀ ਵੀ ਭਾਜਪਾ 'ਚ ਚਲੇ ਗਏ, ਹੋ ਸਕਦਾ ਉੱਥੋਂ ਟਿਕਟ ਵੀ ਮਿਲ ਜਾਏ। ਸੋ ਇਹ ਸਭ ਕੁਝ ਸਿਆਸਤ ਦੇ ਵਿੱਚ ਚੱਲਦਾ ਰਹਿੰਦਾ, ਪਰ ਉਹ ਲੋਕ ਜਿਹੜੇ ਇਹਨਾਂ ਨੂੰ ਇਹ ਸਫ਼ਰ ਤੈਅ ਕਰਾਉਂਦੇ ਆ ਵੀ ਉਹਨਾਂ ਦਾ ਕੀ ਕਸੂਰ ਆ, ਜਿਹੜੇ ਇਹਨਾਂ ਵਾਸਤੇ ਦਰੀਆਂ ਵਿਛਾਉਂਦੇ ਆ, ਜਿਹੜੇ ਇਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕਰਦੇ ਆ, ਇਹਨਾਂ ਦੇ ਜਿਹੜੇ ਝੰਡੇ ਆ ਉਹ ਚੁੱਕਦੇ ਆ, ਗਲੀ ਗਲੀ ਘੁੰਮਦੇ ਆ, ਇਹਨਾਂ ਦੇ ਨਾਲ ਬਹਿਸਦੇ ਆ ਲੋਕਾਂ ਦੇ ਨਾਲ ਵੀ ਨਹੀਂ ਸਾਡਾ ਆਗੂ ਬਹੁਤ ਵਧੀਆ, ਸਾਡੀ ਪਾਰਟੀ ਦੀਆਂ ਨੀਤੀਆਂ ਬਹੁਤ ਵਧੀਆ, ਉਹਨਾਂ ਲੋਕਾਂ ਦਾ ਵੀ ਇਹਨਾਂ ਲੀਡਰਸ ਨੂੰ ਧਿਆਨ ਰੱਖਣਾ ਚਾਹੀਦਾ। ਕੇਵਲ ਆਪਣਾ ਸਫ਼ਰ ਜਿਹੜਾ ਉਹ ਮੁਕੰਮਲ ਕਰਨ ਤੇ ਜ਼ੋਰ ਜਿਹੜਾ ਉਹ ਨਾ ਦਿੱਤਾ ਜਾਵੇ।
Subscribe to One India channel and never miss an update.